ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸਬਸਕ੍ਰਾਈਬ ਕਰਨ ਦੇ ਨਾਲ ਤੁਹਾਨੂੰ ਇਹ ਫਾਇਦਾ ਹੋਵੇਗਾ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਤੁਹਾਡੀ ਈਮੇਲ ਆਈਡੀ ਤੇ ਆਟੋਮੈਟਿਕ ਹੀ ਸੈਂਡ ਹੋ ਜਾਵੇਗੀ।
ਮੈਂ satya hans ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਤੁਸੀਂ ਦੇਖ ਰਹੇ ਹੋ ਆਰਟੈਕ ਚੈਨਲ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਆਪਦੇ ਕੰਪਿਊਟਰ ਦੀ ਸਪੀਡ ਅਤੇ ਪਰਫਾਰਮੈਂਸ ਨੂੰ ਲੰਬੇ ਸਮੇਂ ਤੱਕ ਬਰਕਰਾਰ ਰੱਖ ਸਕਦੇ ਹਾਂ। ਜਦੋਂ ਅਸੀਂ ਕੋਈ ਨਵਾਂ ਡੈਸਕਟਾਪ ਪੀਸੀ ਜਾਂ Laptop computer ਲੈ ਕੇ ਆਉਂਦੇ ਹਾਂ ਤਾਂ ਉਸ ਟਾਈਮ ਉਸ ਦੀ ਸਪੀਡ ਬਹੁਤ ਵਧੀਆ ਹੁੰਦੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਇਸ ਤਰ੍ਹਾਂ ਹੀ ਕੰਮ ਕਰਦਾ ਰਹੇ। ਕੁਝ ਸਮਾਂ ਬੀਤਣ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਉਸ ਦੀ ਸਪੀਡ ਅਤੇ ਪਰਫਾਰਮੈਂਸ ਵਿੱਚ ਪਹਿਲਾਂ ਨਾਲੋਂ ਫਰਕ ਪੈ ਗਿਆ ਹੈ। ਇਹ ਸਭ ਕਿਉਂ ਹੋਇਆ? ਕਿਉਂਕਿ ਅਸੀਂ ਨਵਾਂ ਕੰਪਿਊਟਰ ਲੈ ਕੇ ਆਉਣ ਤੋਂ ਬਾਅਦ ਉਸ ਵਿੱਚ ਬਹੁਤ ਤਰ੍ਹਾਂ ਦੇ ਸੌਫਟਵੇਅਰ ਇੰਸਟਾਲ ਅਤੇ ਅਨਇੰਸਟਾਲ ਕਰਦੇ ਹਾਂ, ਪਰ ਜਦੋਂ ਵੀ ਅਸੀਂ ਕੋਈ ਸੌਫਟਵੇਅਰ ਅਨਇੰਸਟਾਲ ਕਰਦੇ ਹਾਂ ਤਾਂ ਉਹ ਪੂਰੀ ਤਰ੍ਹਾਂ ਅਨਇੰਸਟਾਲ ਨਹੀਂ ਹੁੰਦਾ। ਉਸ ਦੀਆਂ ਬਹੁਤ ਸਾਰੀਆਂ ਫਾਈਲਾਂ ਸਾਡੇ ਕੰਪਿਊਟਰ ਵਿੱਚ ਪਈਆਂ ਹੀ ਰਹਿੰਦੀਆਂ ਹਨ, ਜੋ ਕਿ ਸਾਡੇ ਬਾਰ-ਬਾਰ ਇੰਸਟਾਲ ਅਤੇ ਅਨਇੰਸਟਾਲ ਕਰਨ ਦੇ ਕਾਰਨ ਬਹੁਤ ਜ਼ਿਆਦਾ ਗਿਣਤੀ ਵਿੱਚ ਵੱਧਦੀਆਂ ਰਹਿੰਦੀਆਂ ਹਨ। ਇਸ ਤੋਂ ਇਲਾਵਾ ਅਸੀਂ ਜਦੋਂ ਵੀ ਇੰਟਰਨੈਟ ਤੇ ਕੁਝ ਸਰਚ ਕਰਦੇ ਹਾਂ ਤਾਂ ਸਾਡਾ ਕੰਪਿਊਟਰ ਉਸ ਦੇ ਸੰਬੰਧੀ ਕੁਝ ਜਾਣਕਾਰੀ ਫਾਈਲਾਂ ਦੇ ਰੂਪ ਵਿੱਚ ਸਟੋਰ ਕਰਦਾ ਰਹਿੰਦਾ ਹੈ, ਜੋ ਕਿ ਬਹੁਤ ਮਾਤਰਾ ਦੇ ਵਿੱਚ ਇਕੱਠੀਆਂ ਹੋ ਕੇ ਸਾਡੇ ਕੰਪਿਊਟਰ ਨੂੰ ਸਲੋ ਕਰਦੀਆਂ ਹਨ। ਇਹਨਾਂ ਫਾਈਲਾਂ ਨੂੰ ਮੈਨੂਅਲੀ ਰਿਮੂਵ ਕਰਨਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਅੱਜ ਮੈਂ ਤੁਹਾਨੂੰ ਅਜਿਹੇ ਦੋ ਸੌਫਟਵੇਅਰ ਬਾਰੇ ਦੱਸਾਂਗਾ ਜਿਨ੍ਹਾਂ ਦੇ ਨਾਲ ਅਸੀਂ ਆਪਦੇ ਕੰਪਿਊਟਰ ਨੂੰ ਹਮੇਸ਼ਾ ਲਈ ਨਵਾਂ ਬਣਾਈ ਰੱਖ ਸਕਦੇ ਹਾਂ। ਇਹਨਾਂ ਸੌਫਟਵੇਅਰ ਦੇ ਲਿੰਕ ਤੁਸੀਂ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚੋਂ ਲੈ ਸਕਦੇ ਹੋ। ਜੇਕਰ ਤੁਹਾਨੂੰ ਇਹ ਨਹੀਂ ਪਤਾ ਕਿ ਵੀਡੀਓ ਦੀ ਡਿਸਕ੍ਰਿਪਸ਼ਨ ਕਿੱਥੇ ਹੈ ਤਾਂ ਤੁਸੀਂ ਇਸ ਵੀਡੀਓ ਦੇ ਟਾਈਟਲ ਦੇ ਥੱਲੇ ਸ਼ੋ ਮੋਰ ਲਿਖਿਆ ਦੇਖੋਗੇ, ਉਸ ਉੱਪਰ ਕਲਿੱਕ ਕਰੋ ਤਾਂ ਵੀਡੀਓ ਦੀ ਡਿਸਕ੍ਰਿਪਸ਼ਨ ਓਪਨ ਹੋ ਜਾਏਗੀ। ਸੌਫਟਵੇਅਰ ਦੇ ਲਿੰਕ ਉੱਥੋਂ ਤੁਹਾਨੂੰ ਮਿਲ ਜਾਣਗੇ। ਜੇਕਰ ਤੁਸੀਂ ਇਹ ਵੀਡੀਓ ਮੋਬਾਈਲ ਤੇ ਦੇਖ ਰਹੇ ਹੋ ਤਾਂ ਤੁਹਾਨੂੰ ਇਸ ਵੀਡੀਓ ਦੇ ਟਾਈਟਲ ਦੇ ਨਾਲ ਹੀ ਇੱਕ ਡਾਊਨ ਐਰੋ ਦਿਖਾਈ ਦੇਵੇਗਾ, ਉਸ ਉੱਪਰ ਕਲਿੱਕ ਕਰੋ ਤੇ ਤੁਹਾਨੂੰ ਸੌਫਟਵੇਅਰ ਦੇ ਲਿੰਕ ਮਿਲ ਜਾਣਗੇ। ਦੋਸਤੋ, ਤੁਹਾਨੂੰ ਦੋ ਲਿੰਕ ਦਿਖਾਈ ਦੇਣਗੇ, ਉਹਨਾਂ ਨੂੰ ਕਾਪੀ ਕਰਕੇ ਅਸੀਂ ਆਪਦੇ ਕੰਪਿਊਟਰ ਦੇ ਕਿਸੇ ਵੀ ਬਰਾਊਜ਼ਰ ਵਿੱਚ ਪੇਸਟ ਕਰਕੇ ਸਰਚ ਕਰਨਾ ਹੈ। ਸਾਡਾ ਪਹਿਲਾ ਸੌਫਟਵੇਅਰ ਸੀ ਕਲੀਨਰ ਹੈ ਅਤੇ ਦੂਸਰਾ ਆਈਓਬਿਟ ਅਨਇੰਸਟਾਲਰ ਹੈ। ਚਲੋ ਦੇਖਦੇ ਹਾਂ ਕਿ ਇਹ ਕਿਸ ਤਰ੍ਹਾਂ ਸੌਫਟਵੇਅਰ ਡਾਊਨਲੋਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸੀ ਕਲੀਨਰ ਨੂੰ ਡਾਊਨਲੋਡ ਕਰਾਂਗੇ, ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚੋਂ ਇਸ ਦਾ ਲਿੰਕ ਕਾਪੀ ਕਰ ਲੈਣਾ ਹੈ ਅਤੇ ਕਾਪੀ ਕਰਕੇ ਆਪਣੇ ਬਰਾਊਜ਼ਰ ਦੀ ਵਿੰਡੋ ਵਿੱਚ ਇਸ ਨੂੰ ਪੇਸਟ ਕਰਨਾ ਹੈ ਅਤੇ ਥੋੜਾ ਇੰਤਜ਼ਾਰ ਕਰਨਾ ਹੈ।
ਤਾਂ ਦੋਸਤੋ, ਇਸ ਤਰ੍ਹਾਂ ਡਾਊਨਲੋਡ ਸਾਡਾ ਅਪੀਅਰ ਹੋ ਗਿਆ ਹੈ ਤੇ ਅਸੀਂ ਸਟਾਰਟ ਡਾਊਨਲੋਡ ਤੇ ਕਲਿੱਕ ਕਰਕੇ ਇਸ ਨੂੰ ਡਾਊਨਲੋਡ ਕਰ ਸਕਦੇ ਹਾਂ, ਪਰ ਮੈਂ ਇਹਨੂੰ ਇੰਸਟਾਲ ਕਰ ਚੁੱਕਿਆ ਹਾਂ ਆਲਰੇਡੀ ਪਹਿਲਾਂ ਹੀ। ਤਾਂ ਦੋਸਤੋ, ਹੁਣ ਦੇਖਦੇ ਹਾਂ ਸਾਡਾ ਦੂਸਰਾ ਸੌਫਟਵੇਅਰ ਜਿਸ ਦਾ ਨਾਮ ਆਇਓਬਿਟ ਅਨਇੰਸਟਾਲਰ। ਤਾਂ ਉਸ ਨੂੰ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਉਸ ਦਾ ਲਿੰਕ ਕਾਪੀ ਕਰ ਲੈਣਾ ਹੈ। ਕਾਪੀ ਕਰਕੇ ਆਪਣਾ ਬਰਾਊਜ਼ਰ ਓਪਨ ਕਰਨਾ ਹੈ ਤੇ ਇੱਥੇ ਅਸੀਂ ਬਰਾਊਜ਼ਰ ਦੀ ਵਿੰਡੋ ਵਿੱਚ ਪੇਸਟ ਕਰਕੇ ਪੇਸਟ ਐਂਡ ਗੋ ਤੇ ਕਲਿੱਕ ਕਰ ਦੇਣਾ ਹੈ। ਦੋਸਤੋ, ਇੱਥੇ ਅਸੀਂ ਆ ਫ੍ਰੀ ਡਾਊਨਲੋਡ ਦੇ ਬਟਨ ਦੇ ਉੱਤੇ ਕਲਿੱਕ ਕਰਨਾ ਹੈ ਤੇ ਇੱਕ ਨਵੀਂ ਵਿੰਡੋ ਅਪੀਅਰ ਹੋ ਜਾਏਗੀ ਸਾਡੇ ਸਾਹਮਣੇ। ਇੱਥੇ ਅਸੀਂ ਡਾਊਨਲੋਡ ਨਾਓ ਦੇ ਬਟਨ ਉੱਤੇ ਕਲਿੱਕ ਕਰਨਾ ਹੈ। ਇੱਥੇ ਦੋਸਤੋ ਥੋੜਾ ਜਿਹਾ ਇੰਤਜ਼ਾਰ ਅਸੀਂ ਕਰਾਂਗੇ, ਪਰ ਜੇਕਰ ਇੰਤਜ਼ਾਰ ਕਰਨ ਤੋਂ ਬਾਅਦ ਵੀ ਸਾਡਾ ਡਾਊਨਲੋਡ ਅਪੀਅਰ ਨਾ ਹੋਵੇ ਤਾਂ ਤੁਸੀਂ ਰੀਸਟਾਰਟ ਦਾ ਡਾਊਨਲੋਡ ਬਟਨ ਤੇ ਉੱਤੇ ਕਲਿੱਕ ਕਰਨਾ ਹੈ। ਤਾਂ ਦੇਖੋ ਦੋਸਤੋ, ਸਾਡਾ ਡਾਊਨਲੋਡ ਆ ਗਿਆ ਹੈ। ਇੱਥੇ ਅਸੀਂ ਸਟਾਰਟ ਡਾਊਨਲੋਡ ਤੇ ਕਲਿੱਕ ਕਰਕੇ ਇਸ ਨੂੰ ਡਾਊਨਲੋਡ ਕਰ ਲੈਣਾ ਹੈ। ਹੁਣ ਅਸੀਂ ਇਹਨਾਂ ਦੋਵੇਂ ਸੌਫਟਵੇਅਰ ਨੂੰ ਇੰਸਟਾਲ ਕਰ ਲੈਣਾ ਹੈ। ਇੰਸਟਾਲ ਕਰਨਾ ਬਹੁਤ ਹੀ ਆਸਾਨ ਹੈ। ਤੁਸੀਂ ਆਪਦੇ ਡਾਊਨਲੋਡ ਫੋਲਡਰ ਦੇ ਵਿੱਚ ਜਾਓ, ਸੌਫਟਵੇਅਰ ਦੀ ਫਾਈਲ ਤੇ ਡਬਲ ਕਲਿੱਕ ਕਰਨਾ ਹੈ ਅਤੇ ਦੋ ਤਿੰਨ ਵਾਰੀ ਨੈਕਸਟ ਨੈਕਸਟ ਪ੍ਰੈਸ ਕਰਨਾ ਹੈ, ਜੋ ਕਿ ਬਹੁਤ ਸਿੰਪਲ ਹੈ। ਪਰ ਫਿਰ ਵੀ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਬਾਕਸ ਵਿੱਚ ਟਾਈਪ ਕਰਕੇ ਪੁੱਛ ਸਕਦੇ ਹੋ। ਚਲੋ ਹੁਣ ਅਸੀਂ ਦੇਖਦੇ ਹਾਂ ਕਿ ਇਹਨਾਂ ਸੌਫਟਵੇਅਰ ਦਾ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਇਸ ਲਈ ਤੁਹਾਡੇ ਕੰਪਿਊਟਰ ਵਿੱਚ ਚਾਹੇ ਕੋਈ ਵੀ ਵਿੰਡੋ ਹੋਵੇ, ਜਿਵੇਂ ਕਿ ਵਿੰਡੋ ਸੱਤ, ਵਿੰਡੋ ਅੱਠ ਜਾਂ ਵਿੰਡੋ ਦਸ ਹੋਵੇ, ਤਾਂ ਤੁਸੀਂ ਇਸ ਨੂੰ ਇਸ ਇਸ ਦਾ ਯੂਜ਼ ਕਰ ਸਕਦੇ ਹੋ। ਇੰਸਟਾਲ ਕਰਨ ਤੋਂ ਬਾਅਦ ਇਹਨਾਂ ਸੌਫਟਵੇਅਰ ਦੇ ਸ਼ਾਰਟਕਟਸ ਸਾਨੂੰ ਸਾਡੇ ਡੈਸਕਟਾਪ ਸਕਰੀਨ ਤੇ ਦਿਖਾਈ ਦੇਣਗੇ। ਫਿਰ ਅਸੀਂ ਇਹਨਾਂ ਨੂੰ ਸਟਾਰਟ ਤੇ ਕਲਿੱਕ ਕਰਕੇ ਅਤੇ ਆਲ ਪ੍ਰੋਗਰਾਮ ਤੇ ਕਲਿੱਕ ਕਰਕੇ ਵੀ ਓਪਨ ਕਰ ਸਕਦੇ ਹਾਂ। ਤਾਂ ਪਹਿਲਾਂ ਅਸੀਂ ਸੀ ਕਲੀਨਰ ਨੂੰ ਓਪਨ ਕਰਾਂਗੇ। ਇਸ ਦਾ ਆਈਕਨ ਕੁਝ ਇਸ ਤਰ੍ਹਾਂ ਦਾ ਹੈ। ਇਸ ਤੇ ਡਬਲ ਕਲਿੱਕ ਕਰਨਾ ਹੈ ਤਾਂ ਸਾਡੇ ਸਾਹਮਣੇ ਇਸ ਦੀ ਇੰਟਰਫੇਸ ਕੁਝ ਇਸ ਤਰ੍ਹਾਂ ਦਿਖਾਈ ਦੇਵੇਗੀ। ਤਾਂ ਦੋਸਤੋ, ਇਸ ਸੌਫਟਵੇਅਰ ਦੇ ਵਿੱਚ ਅਸੀਂ ਆਪਦੇ ਕੋਲੋਂ ਕੁਝ ਥੋੜੀ ਜਿਹੀ ਸੈਟਿੰਗ ਕਰਨੀ ਹੈ, ਕੁਝ ਖਾਸ ਸੈਟਿੰਗ ਨਹੀਂ ਕਰਨੀ ਹੈ। ਇੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਕੁਝ ਟਿਕ ਮਾਰਕਸ ਦਿਖਾਈ ਦੇ ਰਹੇ ਹਨ, ਕੁਝ ਟਿਕ ਮਾਰਕਸ ਬਾਈ ਡਿਫਾਲਟ ਲੱਗੇ ਹੋਏ ਹਨ।
ਇੱਥੇ ਐਡਵਾਂਸ ਦੇ ਵਿੱਚ ਜੇਕਰ ਤੁਸੀਂ ਚਾਹੋ ਤਾਂ ਟਿਕ ਮਾਰਕ ਲਗਾ ਸਕਦੇ ਹੋ, ਪਰ ਇਹ ਟਿਕ ਮਾਰਕ ਤੁਸੀਂ ਮੰਨ ਲਓ ਕਿ ਅਸੀਂ ਇਹ ਸੌਫਟਵੇਅਰ ਨੂੰ ਹਫਤੇ ਦੇ ਦੋ ਤਿੰਨ ਦਿਨ ਯੂਜ਼ ਕਰਨਾ ਹੈ ਹਫਤੇ ਦੇ ਵਿੱਚ, ਪਰ ਅੱਜ ਜਿਹੜੇ ਮੈਂ ਟਿਕ ਮਾਰਕ ਹੁਣ ਯੂਜ਼ ਕਰਾਂਗਾ, ਇਹ ਟਿਕ ਮਾਰਕ ਤੁਸੀਂ ਦੋ ਮਹੀਨਿਆਂ ਦੇ ਵਿੱਚ ਇੱਕ ਵਾਰੀ ਇਸ ਦੇ ਉੱਤੇ ਟਿਕ ਮਾਰਕ ਨੂੰ ਲਾਉਣਾ ਹੈ ਤੇ ਉਸ ਤੋਂ ਬਾਅਦ ਯੂਜ਼ ਕਰਨਾ ਹੈ। ਯਾਨੀ ਕਿ ਹਫਤੇ ਵਿੱਚ ਪਹਿਲੇ ਦੋ ਤਿੰਨ ਦਿਨ ਤੁਸੀਂ ਇੱਥੇ ਬਿਨਾਂ ਕਿਸੇ ਟਿਕ ਮਾਰਕ, ਬਿਨਾਂ ਕੋਈ ਟਿਕ ਮਾਰਕ ਲਾਏ ਹੀ ਇਸ ਦਾ ਯੂਜ਼ ਕਰਦੇ ਰਹਿਣਾ ਹੈ ਅਤੇ ਦੋ ਤਿੰਨ ਮਹੀਨਿਆਂ ਵਿੱਚ ਇੱਕ ਵਾਰ ਅਸੀਂ ਕਦੇ-ਕਦੇ ਇੱਥੇ ਟਿਕ ਮਾਰਕ ਲਗਾ ਲੈਣੀ ਹੈ। ਉਹ ਟਿਕ ਮਾਰਕ ਅਸੀਂ ਕਿਸ ਕਿਸ ਤੇ ਲਾਉਣੀ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਜਿਸ ਤਰ੍ਹਾਂ ਕਿ ਵਿੰਡੋ ਇਵੈਂਟਸ ਲੌਗ ਮੈਸੇਜ ਆਏਗਾ, ਉੱਤੇ ਓਕੇ ਕਰ ਦੇਣਾ ਹੈ। Old prefetch data, menu order cache, tray notification cache, window size allocation cache, environment path, user history, I O S log file, custom file and folders. ਇਹ ਟਿਕ ਮਾਰਕ ਤੁਸੀਂ ਦੋਸਤੋ ਲਗਾ ਲਏ ਹਨ, ਪਰ ਤੁਸੀਂ ਇਹ ਯਾਦ ਰੱਖਣਾ ਹੈ ਕਿ ਇਹ ਤੁਸੀਂ ਸਿਰਫ ਦੋ ਤਿੰਨ ਮਹੀਨਿਆਂ ਦੇ ਵਿੱਚ ਇੱਕ ਵਾਰ ਹੀ ਟਿਕ ਮਾਰਕ ਲਗਾ ਕੇ ਇਸ ਨੂੰ ਕਰਨਾ ਹੈ। ਪਰ ਇੱਥੇ ਮੈਂ ਟਿਕ ਮਾਰਕ ਨਹੀਂ ਲਾਵਾਂਗਾ ਕਿਉਂਕਿ ਮੈਂ ਇਹ ਟਿਕ ਮਾਰਕ ਵਾਲੀ ਸਟੇਜ ਕੱਲ੍ਹ ਹੀ ਹਜੇ ਕੀਤੀ ਸੀ। ਤੇ ਚਲੋ ਬਸ ਤੁਸੀਂ ਇੱਥੇ ਟਿਕ ਮਾਰਕ ਸਿਰਫ ਦੋ ਤਿੰਨ ਮਹੀਨਿਆਂ 'ਚ ਇੱਕ ਵਾਰੀ ਹੀ ਲਾਉਣੀ ਹੈ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਤੁਹਾਨੂੰ ਮੈਂ ਦੱਸਦਾ ਹਾਂ, ਤੁਸੀਂ ਕੀ ਟਿਕ ਮਾਰਕ ਲਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ। ਤੇ ਹੁਣ ਅਸੀਂ ਐਨਾਲਾਈਜ਼ ਬਟਨ ਉੱਤੇ ਕਲਿੱਕ ਕਰਨਾ ਹੈ। ਐਨਾਲਾਈਜ਼ ਬਟਨ ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਇਸਨੇ ਇੱਥੇ ਕੁਝ ਫਾਈਲਾਂ ਕੱਢ ਦਿੱਤੀਆਂ ਹਨ ਜਿਹੜੀਆਂ ਕਿ ਸਾਡੇ ਕੰਪਿਊਟਰ ਨੇ ਸੇਵ ਕੀਤੀਆਂ ਹੋਈਆਂ ਹਨ, ਜੋ ਕਿ ਹੁਣ ਸਾਡੇ ਕੁਝ ਕੰਮ ਦੀਆਂ ਨਹੀਂ ਹਨ। ਤਾਂ ਇੱਥੇ ਅਸੀਂ ਰਨ ਕਲੀਨਰ ਤੇ ਕਲਿੱਕ ਕਰ ਦੇਣਾ ਹੈ। ਇਹ ਸਾਡੀਆਂ ਫਾਈਲਾਂ ਨੂੰ ਰਿਮੂਵ ਕਰ ਰਿਹਾ ਹੈ ਹੁਣ, ਜੋ ਕਿ ਕੰਪਿਊਟਰ ਦੇ ਵਿੱਚ ਜਮ੍ਹਾਂ ਹੋਈਆਂ ਪਈਆਂ ਹਨ। ਇਸ ਤਰ੍ਹਾਂ ਦੇਖੋ ਦੋਸਤੋ, ਇਸਨੇ ਆਹ ਫਾਈਲਾਂ ਰਿਮੂਵ ਕਰ ਦਿੱਤੀਆਂ ਹਨ ਜਿਹੜੀਆਂ ਕਿ ਇਸਨੇ ਸ਼ੋਅ ਕੀਤੀਆਂ ਸੀ। ਤਾਂ ਇਸ ਨੂੰ ਤੁਸੀਂ ਇੱਕ ਵਾਰੀ ਫੇਰ ਰਨ ਕਲੀਨਰ ਕਰ ਦੇਣਾ ਹੈ। ਕਿਉਂ? ਕਿਉਂਕਿ ਦੇਖੋ ਇੱਥੇ ਪੰਜ ਸੌ ਛੇ ਐਮ ਬੀ ਰਿਮੂਵਡ ਇਸਨੇ ਦਿਖਾਇਆ ਕਿ ਰਿਮੂਵਡ ਕਰ ਦਿੱਤਾ ਹੈ, ਪਰ ਅਸੀਂ ਇਸ ਨੂੰ ਉਦੋਂ ਤੱਕ ਰਨ ਕਲੀਨ ਤੇ ਬਟਨ ਤੇ ਕਲਿੱਕ ਕਰਨਾ ਹੈ ਜਦੋਂ ਤੱਕ ਅਸੀਂ ਇੱਥੇ ਜ਼ੀਰੋ ਨਾ ਆ ਜਾਵੇ। ਇਸ ਨੂੰ ਇੱਕ ਵਾਰੀ ਫੇਰ ਕਲਿੱਕ ਕਰ ਦਿੰਦੇ ਹਾਂ। ਦੇਖੋ ਜ਼ੀਰੋ ਬਾਈਟਸ ਰਿਮੂਵਡ ਆ ਗਿਆ। ਬਾਈ ਦੋਸਤੋ, ਜੇਕਰ ਇਹ ਜ਼ੀਰੋ ਬਾਈਟਸ ਰਿਮੂਵ ਨਾ ਵੀ ਆਵੇ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਬਟ ਤੁਸੀਂ ਇਸ ਨੂੰ ਦੋ ਤਿੰਨ ਵਾਰੀ ਰਨ ਕਲੀਨਰ ਤੇ ਕਲਿੱਕ ਕਰਨਾ ਜ਼ਰੂਰ ਹੈ। ਚਲੋ ਇਸ ਤੋਂ ਬਾਅਦ ਇਸ ਸੌਫਟਵੇਅਰ ਦਾ ਅਗਲਾ ਕੰਮ ਤੁਸੀਂ ਕੀ ਕਰਨਾ ਹੈ ਕਿ ਰਜਿਸਟਰੀ, ਇਸ ਤਰ੍ਹਾਂ ਤੁਹਾਨੂੰ ਰਜਿਸਟਰੀ ਦਾ ਇੱਕ ਨਿਸ਼ਾਨ ਬਣਿਆ ਦਿਖ ਰਿਹਾ ਹੈ, ਇਸ ਉੱਪਰ ਕਲਿੱਕ ਕਰਨਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਆਹ ਕੁਝ ਟਿਕ ਮਾਰਕਸ ਲੱਗੇ ਨੇ ਜਿਨ੍ਹਾਂ ਨੂੰ ਕਿ ਇਸ ਤਰੀਕੇ ਹੀ ਰਹਿਣ ਦੇਣਾ ਹੈ।
ਅਤੇ ਉਸ ਤੋਂ ਬਾਅਦ ਸਕੈਨ ਫॉਰ ਇਸ਼ੂ ਉੱਪਰ ਕਲਿੱਕ ਕਰਨਾ ਹੈ। ਤਾਂ ਇਹ ਵੀ ਹੁਣ ਸਕੈਨ ਕਰ ਰਿਹਾ ਹੈ ਕਿ ਸੌਫਟਵੇਅਰ ਇੰਸਟਾਲ ਅਤੇ ਅਨਇੰਸਟਾਲ ਕਰਨ ਤੋਂ ਬਾਅਦ ਜਿਹੜੀਆਂ ਫਾਈਲਾਂ ਸਾਡੇ ਕੰਪਿਊਟਰ ਵਿੱਚ ਜਮ੍ਹਾਂ ਹੋਈਆਂ ਹੁੰਦੀਆਂ ਹਨ, ਉਹ ਇੱਥੇ ਆ ਜਾਣਗੀਆਂ। ਮੇਰੇ ਕੇਸ ਵਿੱਚ ਸ਼ਾਇਦ ਦੋ, ਤਿੰਨ, ਚਾਰ ਹੀ ਆਈਆਂ ਹਨ, ਪਰ ਸ਼ਾਇਦ ਤੁਹਾਡੇ ਕੇਸ ਵਿੱਚ ਇੱਥੇ ਜ਼ਿਆਦਾ ਦਿਖਾਈ ਦੇਣ, ਕਿਉਂਕਿ ਮੈਂ ਤਾਂ ਇਸ ਨੂੰ ਕਰਦਾ ਰਹਿਣਾ ਹਾਂ। ਚਲੋ, ਇਹ ਇਸ ਤੋਂ ਬਾਅਦ ਤੁਸੀਂ ਫਿਕਸ ਸਿਲੈਕਟਡ ਇਸ਼ੂ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਦੋਸਤੋ, ਇੱਕ ਮੈਸੇਜ ਅਪੀਅਰ ਹੋਇਆ ਹੈ ਮੇਰੇ ਕੋਲ ਇੱਥੇ, ਪਰ ਤੁਹਾਡੇ ਕੋਲੇ ਇਹ ਮੈਸੇਜ ਤੋਂ ਪਹਿਲਾਂ ਇੱਕ ਮੈਸੇਜ ਹੋਰ ਅਪੀਅਰ ਹੋਏਗਾ, ਜਿਸ ਉੱਪਰ ਲਿਖਿਆ ਹੋਏਗਾ ਕਿ ਤੁਸੀਂ ਇਹਨਾਂ ਫਾਈਲਾਂ ਦਾ ਬੈਕਅਪ ਲੈਣਾ ਚਾਹੁੰਦੇ ਹੋ। ਤਾਂ ਉਹ ਨੋ ਵੇਸਟ ਫਾਈਲਾਂ ਹੈ, ਉਹਨਾਂ ਦਾ ਅਸੀਂ ਬੈਕਅਪ ਲੈ ਕੇ ਕੀ ਕਰਨਾ ਹੈ? ਤਾਂ ਤੁਸੀਂ ਉੱਥੇ ਨੋ ਕਲਿੱਕ ਕਰ ਦੇਣਾ ਹੈ। ਤੇ ਨੋ ਕਲਿੱਕ ਕਰਨ ਤੋਂ ਬਾਅਦ ਆਹ ਮੈਸੇਜ ਤੁਹਾਡੇ ਸਾਹਮਣੇ, ਉਸ ਤੋਂ ਬਾਅਦ ਆਹ ਮੈਸੇਜ ਆਏਗਾ। ਤਾਂ ਤੁਸੀਂ ਇੱਥੇ ਫਿਕਸ ਆਲ ਸਿਲੈਕਟਡ ਇਸ਼ੂ ਤੇ ਕਲਿੱਕ ਕਰਨਾ ਹੈ। ਓਕੇ ਓਕੇ ਹੋਣ ਤੋਂ ਬਾਅਦ ਕਲੋਜ਼ ਕਰ ਦੇਣਾ ਹੈ ਤੇ ਇਸ ਨੂੰ ਵੀ ਇੱਕ ਵਾਰੀ ਫੇਰ ਕਰ ਦੇਣਾ ਹੈ। ਯਾਨੀ ਕਿ ਦੋ ਤਿੰਨ ਵਾਰੀ ਅਸੀਂ ਰਨ ਕਲੀਨਰ ਕਰਾਂਗੇ, ਦੋ ਤਿੰਨ ਵਾਰੀ ਅਸੀਂ ਰਜਿਸਟਰੀ ਕਲੀਨਰ ਨੂੰ ਕਲਿੱਕ ਕਰਾਂਗੇ। ਆ ਦੇਖੋ ਦੋਸਤੋ, ਇਸ ਤਰ੍ਹਾਂ ਇਸਨੇ ਕੋਈ ਨਹੀਂ ਕੱਢੀ ਹੈ, ਮਤਲਬ ਕਿ ਇੱਕਦਮ ਖਾਲੀ ਹੋ ਗਿਆ ਹੈ। ਤਾਂ ਇਸ ਤਰ੍ਹਾਂ ਇਹ ਸੀ ਦੋਸਤੋ ਸੀ ਕਲੀਨਰ, ਜਿਸ ਨੂੰ ਤੁਸੀਂ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਤੁਸੀਂ ਕਰਨਾ ਹੈ ਅਤੇ ਦੋ ਤਿੰਨ ਮਹੀਨਿਆਂ ਵਿੱਚ ਇੱਕ ਵਾਰੀ ਤੁਸੀਂ ਉਹ ਸਾਰੀਆਂ ਟਿਕ ਮਾਰਕਸ ਲਗਾ ਕੇ ਵੀ ਕਰਨਾ ਹੈ। ਤਾਂ ਦੋਸਤੋ, ਤੁਸੀਂ ਆਈਓਬਿਟ ਅਨਇੰਸਟਾਲਰ ਦਾ ਆਈਕਨ ਦੇਖ ਰਹੇ ਹੋਵੋਗੇ, ਤਾਂ ਇਸ ਉੱਪਰ ਡਬਲ ਕਲਿੱਕ ਕਰਕੇ ਅਸੀਂ ਇਸ ਨੂੰ ਓਪਨ ਕਰਾਂਗੇ। ਤਾਂ ਦੋਸਤੋ, ਇਸ ਦੀ ਇੰਟਰਫੇਸ ਕੁਝ ਇਸ ਤਰ੍ਹਾਂ ਹੈ। ਦੋਸਤੋ, ਇਹ ਸੌਫਟਵੇਅਰ ਦਾ ਕੰਮ ਇਹ ਹੈ ਕਿ ਜਦੋਂ ਵੀ ਅਸੀਂ ਆਪਦੇ ਕੰਪਿਊਟਰ ਵਿੱਚੋਂ ਕੋਈ ਸੌਫਟਵੇਅਰ ਅਨਇੰਸਟਾਲ ਕਰਦੇ ਹਾਂ, ਤਾਂ ਉਸ ਦੀਆਂ ਕੁਝ ਫਾਈਲਾਂ ਪਈਆਂ ਰਹਿ ਜਾਂਦੀਆਂ ਹਨ। ਇਹ ਸੌਫਟਵੇਅਰ ਉਹਨਾਂ ਫਾਈਲਾਂ ਨੂੰ ਲੱਭ-ਲੱਭ ਕੇ ਡਿਲੀਟ ਕਰ ਦਿੰਦਾ ਹੈ, ਜਿਸ ਦੇ ਨਾਲ ਸਾਡਾ ਕੰਪਿਊਟਰ ਦੁਬਾਰਾ ਤੋਂ ਫੇਰ ਫੁੱਲ ਪਰਫਾਰਮੈਂਸ ਦੇਣ ਲੱਗ ਜਾਂਦਾ ਹੈ। ਪਰ ਜੇ ਹੁਣ ਤੁਹਾਡੇ ਮਨ 'ਚ ਕੁਐਸਚਨ ਆ ਰਿਹਾ ਹੋਵੇਗਾ ਕਿ ਅਨਇੰਸਟਾਲ ਸੌਫਟਵੇਅਰ ਅਨਇੰਸਟਾਲ ਕਰਨ ਦਾ ਦੀ ਆਪਸ਼ਨ ਤਾਂ ਸਾਡੇ ਵਿੰਡੋ ਦੇ ਕੰਪਿਊਟਰ ਦੇ ਵਿੱਚ ਪਹਿਲਾਂ ਤੋਂ ਹੀ ਹੁੰਦੀ ਹੈ, ਜੋ ਕਿ ਚਲੋ ਮੈਂ ਦਿਖਾ ਦਿੰਦਾ ਤੁਹਾਨੂੰ, ਜੋ ਕਿ ਇੱਥੇ ਕਲਿੱਕ ਕਰਕੇ ਅਸੀਂ ਆ ਜਾਂਦੀ ਹੈ। ਤਾਂ ਅਸੀਂ ਇੱਥੋਂ ਵੀ ਆਪਦੇ ਸੌਫਟਵੇਅਰ ਅਨਇੰਸਟਾਲ ਕਰ ਸਕਦੇ ਹਾਂ। ਪਰ ਦੋਸਤੋ, ਇੱਥੋਂ ਸੌਫਟਵੇਅਰ ਅਨਇੰਸਟਾਲ ਕਰਨ ਦੇ ਨਾਲ ਉਹ ਪੂਰੀ ਤਰ੍ਹਾਂ ਰਿਮੂਵ ਨਹੀਂ ਹੁੰਦੇ, ਉਹਨਾਂ ਦੀਆਂ ਫਾਈਲਾਂ ਜਮ੍ਹਾਂ ਹੁੰਦੀਆਂ ਰਹਿੰਦੀਆਂ ਹਨ। ਤਾਂ ਇਸ ਕਰਕੇ ਅਸੀਂ ਇਸ ਸੌਫਟਵੇਅਰ ਦਾ ਇਸਤੇਮਾਲ ਕਰਦੇ ਹਾਂ। ਹੁਣ ਦੋਸਤੋ, ਇੱਥੇ ਅਸੀਂ ਇੱਕ ਸੌਫਟਵੇਅਰ ਅਨਇੰਸਟਾਲ ਕਰਾਂਗੇ, ਜਿਸ ਦੇ ਨਾਲ ਤੁਹਾਨੂੰ ਇਸ ਦਾ ਯੂਜ਼ ਦਾ ਪਤਾ ਲੱਗ ਜਾਏਗਾ। ਇੱਥੇ ਤੁਸੀਂ ਕੁਝ ਖਾਸ ਨਹੀਂ ਕਰਨਾ, ਬਸ ਜਿਹੜਾ ਵੀ ਸੌਫਟਵੇਅਰ ਤੁਸੀਂ ਅਨਇੰਸਟਾਲ ਕਰਨਾ ਹੈ, ਉਸ ਦੇ ਸਾਹਮਣੇ ਟਿਕ ਮਾਰਕ ਲਗਾਣੀ ਹੈ ਅਤੇ ਟਿਕ ਮਾਰਕ ਲਗਾ ਕੇ ਤੁਸੀਂ ਅਨਇੰਸਟਾਲ ਤੇ ਕਲਿੱਕ ਕਰ ਦੇਣਾ ਹੈ। ਚਲੋ, ਇੱਥੇ ਆਪਾਂ ਇੱਕ ਸੌਫਟਵੇਅਰ ਅਨਇੰਸਟਾਲ ਕਰਦੇ ਹਾਂ।
ਕਿਹੜਾ ਕਰੀਏ, ਕਿਹੜਾ ਕਰੀਏ, ਸਾਰੇ ਕੰਮ ਦੇ ਆ। ਚਲੋ ਦੋਸਤੋ, ਇਹਨੂੰ ਇੱਕ ਅਨਇੰਸਟਾਲ ਕਰ ਦਿੰਦੇ ਹਾਂ, ਪਰ ਇਹ ਵੀ ਬਹੁਤ ਕੰਮ ਦਾ ਸੌਫਟਵੇਅਰ ਹੈ, ਮੈਂ ਇਸ ਨੂੰ ਚਲੋ ਬਾਅਦ ਵਿੱਚ ਇੰਸਟਾਲ ਕਰ ਲਵਾਂਗਾ। ਚਲੋ, ਇਸ ਦੇ ਸਾਹਮਣੇ ਟਿਕ ਮਾਰਕ ਲਗਾ ਕੇ ਅਸੀਂ ਅਨਇੰਸਟਾਲ ਤੇ ਕਲਿੱਕ ਕਰਨਾ ਹੈ। ਅਨਇੰਸਟਾਲ ਤੇ ਕਲਿੱਕ ਕਰਦੇ ਹੀ ਸਾਨੂੰ ਮੈਸੇਜ ਆਏਗਾ ਕਿ "Are you sure you want to remove?" ਆਪਾਂ ਇਸ ਤੇ ਕਲਿੱਕ ਕਰ ਦੇਣਾ ਹੈ ਯੈਸ, ਕਿ ਅਸੀਂ ਇਸ ਨੂੰ ਰਿਮੂਵ ਕਰਨਾ ਹੈ। ਤਾਂ ਉਸ ਤੋਂ ਬਾਅਦ ਕੁਝ ਮੈਸੇਜ ਆਇਆ ਹੈ ਕਿ ਉਸਨੇ ਕਰ ਦਿੱਤਾ ਹੈ, ਤਾਂ ਅਸੀਂ ਫਿਨਿਸ਼ ਕਰਨਾ ਹੈ। ਹੁਣ ਇਹ ਐਡੀਸ਼ਨਲੀ ਫਾਈਲਾਂ ਲੱਭ ਰਿਹਾ ਹੈ ਕਿ ਉਹਦੀਆਂ ਹੋਰ ਕਿੱਥੇ ਕਿੱਥੇ ਪਈਆਂ ਹਨ। ਤਾਂ ਇੱਥੇ ਇਸਨੇ ਮੇਰੇ ਵਾਲੇ ਕੇਸ ਦੇ ਵਿੱਚ ਇਸਨੇ ਇਹ ਕਿਹਾ ਕਿ ਇਹਦੀਆਂ ਸਾਰੀਆਂ ਫਾਈਲਾਂ ਰਿਮੂਵ ਹੋ ਗਈਆਂ ਹਨ। ਤਾਂ ਇਸ ਤਰੀਕੇ ਨਾਲ ਅਸੀਂ ਬੜੇ ਵਧੀਆ ਤਰੀਕੇ ਨਾਲ ਸੌਫਟਵੇਅਰ ਨੂੰ ਅਨਇੰਸਟਾਲ ਕਰਦੇ ਹਾਂ, ਜੋ ਕਿ ਪੂਰੀ ਤਰ੍ਹਾਂ ਅਨਇੰਸਟਾਲ ਇਸ ਸਮੇਂ ਹੋ ਗਿਆ ਹੈ। ਤਾਂ ਤੁਸੀਂ ਹਮੇਸ਼ਾ ਜਿਸ ਵੀ ਸੌਫਟਵੇਅਰ ਨੂੰ ਅਨਇੰਸਟਾਲ ਕਰਨਾ ਹੈ, ਉਸ ਦੇ ਸਾਹਮਣੇ ਟਿਕ ਮਾਰਕ ਲਗਾ ਲੈਣੀ ਹੈ ਅਤੇ ਟਿਕ ਮਾਰਕ ਲਗਾਉਣ ਤੋਂ ਬਾਅਦ ਅਨਇੰਸਟਾਲ ਤੇ ਕਲਿੱਕ ਕਰ ਦੇਣਾ ਹੈ। ਇੱਥੇ ਤੁਸੀਂ ਦੋਸਤੋ ਇੱਕ ਸਮੇਂ ਦੇ ਵਿੱਚ ਬਹੁਤ ਸਾਰੇ ਸੌਫਟਵੇਅਰ ਇੱਕੋ ਸਮੇਂ ਵੀ ਅਨਇੰਸਟਾਲ ਕਰ ਸਕਦੇ ਹੋ। ਤੁਸੀਂ ਉਹਨਾਂ ਤੇ ਟਿਕ ਮਾਰਕ ਲਗਾਓ ਅਤੇ ਟਿਕ ਮਾਰਕ ਲਗਾਉਣ ਤੋਂ ਬਾਅਦ ਅਨਇੰਸਟਾਲ ਤੇ ਕਲਿੱਕ ਕਰ ਦਿਓ। ਤਾਂ ਦੋਸਤੋ, ਬਹੁਤ ਅੱਛਾ ਸੌਫਟਵੇਅਰ ਹੈ ਇਹ। ਇਸ ਦੇ ਨਾਲ ਸਾਡੇ ਕੰਪਿਊਟਰ ਦੀ ਪਰਫਾਰਮੈਂਸ ਦੇ ਵਿੱਚ ਬਹੁਤ ਹੀ ਵਾਧਾ ਹੁੰਦਾ ਹੈ। ਇਸ ਨੂੰ ਯੂਜ਼ ਕਰਕੇ ਜ਼ਰੂਰ ਦੇਖਿਆ ਜਾਓ। ਤਾਂ ਦੋਸਤੋ, ਅਖੀਰ ਵਿੱਚ ਇੱਕ ਲਾਸਟ ਟਿਪ, ਕਦੇ ਵੀ ਫ੍ਰੀ ਦਾ ਕੋਈ ਵੀ ਐਂਟੀਵਾਇਰਸ ਇੰਸਟਾਲ ਨਾ ਕਰੋ, ਕਿਉਂਕਿ ਇਸ ਨਾਲ ਸਾਡਾ ਕੰਪਿਊਟਰ ਸਲੋ ਅਤੇ ਪਰਫਾਰਮੈਂਸ ਵਿੱਚ ਵੀ ਵੀਕ ਹੋ ਜਾਂਦਾ ਹੈ। ਹਮੇਸ਼ਾ ਇੱਕ ਚੰਗਾ ਐਂਟੀਵਾਇਰਸ ਖਰੀਦੋ, ਜੋ ਕਿ ਦੋ ਸੌ ਤਿੰਨ ਸੌ ਰੁਪਏ ਦਾ ਤੁਹਾਨੂੰ ਇੱਕ ਸਾਲ ਵਾਸਤੇ ਬਾਜ਼ਾਰ ਵਿੱਚੋਂ ਮਿਲ ਜਾਂਦਾ ਹੈ। ਫ੍ਰੀ ਦੇ ਐਂਟੀਵਾਇਰਸ ਨਾਲ ਸਾਡੀ ਜਿਹੜੀ ਪ੍ਰਾਈਵੇਸੀ ਹੈ, ਉਹ ਵੀ ਲੀਕ ਹੁੰਦੀ ਹੈ, ਕਿਉਂਕਿ ਕੁਝ ਐਂਟੀਵਾਇਰਸ ਸਾਡਾ ਪਰਸਨਲ ਡਾਟਾ ਵੀ ਚੁਰਾ ਲੈਂਦੇ ਹਨ। ਦੋਸਤੋ, ਹਮੇਸ਼ਾ ਐਂਟੀਵਾਇਰਸ ਨੂੰ ਆਫ ਹੀ ਰੱਖੋ, ਬਸ ਉਦੋਂ ਹੀ ਉਸ ਨੂੰ ਔਨ ਕਰੋ ਜਦੋਂ ਤੁਸੀਂ ਇੰਟਰਨੈਟ ਤੋਂ ਕੁਝ ਕੰਮ ਕਰਨਾ ਹੈ ਜਾਂ ਫਿਰ ਤੁਸੀਂ ਕਿਸੇ ਤੋਂ ਕੋਈ ਡਾਟਾ ਲੈਣਾ ਹੈ। ਮੰਨ ਲਓ ਤੁਸੀਂ ਕਿਸੇ ਬੰਦੇ ਕੋਲ ਕੋਈ ਡਾਟਾ ਹੈ ਜਾਂ Song ਨੇ ਜਾਂ ਵੀਡੀਓ ਤੁਸੀਂ ਆਪਦੇ ਕੰਪਿਊਟਰ ਵਿੱਚ ਪਾਉਣੀ ਹੈ, ਤਾਂ ਉਸ ਸਮੇਂ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਦਾ ਐਂਟੀਵਾਇਰਸ ਨੂੰ ਔਨ ਕਰ ਲੈਣਾ ਹੈ। ਅਦਰਵਾਈਜ਼ ਤੁਸੀਂ ਉਸ ਨੂੰ ਆਫ ਹੀ ਰੱਖਣਾ ਹੈ, ਕਿਉਂਕਿ ਇਹ ਵੀ ਸਾਡੇ ਕੰਪਿਊਟਰ ਨੂੰ ਸਲੋ ਕਰਦਾ ਹੈ। ਤੇ ਦੋਸਤੋ, ਕੋਈ ਵੀ ਫਾਲਤੂ ਪ੍ਰੋਗਰਾਮ ਤੁਹਾਡੇ ਕੰਪਿਊਟਰ ਦੇ ਵਿੱਚ ਇੰਸਟਾਲ ਕੀਤਾ ਹੋਇਆ ਹੈ ਜਿਸ ਨੂੰ ਤੁਸੀਂ ਯੂਜ਼ ਨਹੀਂ ਕਰਦੇ ਹੋ, ਉਸ ਨੂੰ ਵੀ ਤੁਸੀਂ ਟਾਈਮ ਟਾਈਮ ਸਮੇਂ-ਸਮੇਂ ਸਿਰ ਰਿਮੂਵ ਕਰਦੇ ਰਿਹਾ ਕਰੋ, ਤਾਂ ਕਿ ਤੁਹਾਡੇ ਕੰਪਿਊਟਰ ਦੀ ਪਰਫਾਰਮੈਂਸ ਬਣੀ ਰਹੇ। ਬਸ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ ਸੀ। ਜੇਕਰ ਤੁਸੀਂ ਕੰਪਿਊਟਰ ਦੇ ਨਾਲ ਸੰਬੰਧਿਤ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਹੁਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸਬਸਕ੍ਰਾਈਬ ਕਰਨ ਦਾ ਬਟਨ ਤੁਹਾਨੂੰ ਥੱਲੇ ਦਿਖਾਈ ਦੇ ਰਿਹਾ ਹੋਵੇਗਾ, ਜੋ ਕਿ ਲਾਲ ਰੰਗ ਦਾ ਹੈ। ਬਸ ਦੋਸਤੋ, ਜਿਵੇਂ ਮਰਜ਼ੀ ਕਰੋ, ਇਸ ਬਟਨ ਉੱਪਰ ਕਲਿੱਕ ਕਰ ਦਿਓ। ਅਤੇ ਦੋਸਤੋ, ਜੇ ਤੁਸੀਂ ਕੰਪਿਊਟਰ ਤੋਂ ਸਬਸਕ੍ਰਾਈਬ ਕਰ ਰਹੇ ਹੋ ਤਾਂ ਬੜਾ ਹੀ ਆਸਾਨ ਹੈ। ਤੁਹਾਨੂੰ ਸਿੰਪਲੀ ਹੀ ਸਬਸਕ੍ਰਾਈਬ ਦਾ ਬਟਨ ਦਿਖ ਰਿਹਾ ਹੈ, ਇਸ ਦੇ ਉੱਤੇ ਇੱਕ ਵਾਰੀ ਕਲਿੱਕ ਕਰਨਾ ਹੈ ਅਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇੱਕ ਘੰਟੀ ਦਾ ਨਿਸ਼ਾਨ ਦਿਖਾਈ ਦੇਗਾ। ਉਸ ਤੋਂ ਬਾਅਦ ਤੁਸੀਂ ਉਸ ਘੰਟੀ ਦੇ ਨਿਸ਼ਾਨ ਉੱਤੇ ਕਲਿੱਕ ਕਰ ਦੇਣਾ ਹੈ, ਤਾਂ ਤੁਹਾਡੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਔਨ ਹੋ ਜਾਏਗੀ। ਮਤਲਬ ਕਿ ਜਦੋਂ ਵੀ ਮੈਂ ਕੋਈ ਵੀਡੀਓ ਪੋਸਟ ਕਰਾਂਗਾ, ਤਾਂ ਤੁਹਾਨੂੰ ਉਸ ਦੀ ਜਾਣਕਾਰੀ ਆਟੋਮੈਟਿਕਲੀ ਤੁਹਾਡੇ ਈਮੇਲ ਆਈਡੀ ਤੇ ਸੈਂਡ ਹੋ ਜਾਵੇਗੀ। ਤੇ ਦੋਸਤੋ, ਜੇਕਰ ਤੁਸੀਂ ਇਹ ਵੀਡੀਓ ਮੋਬਾਈਲ ਤੋਂ ਦੇਖ ਰਹੇ ਹੋ, ਤਾਂ ਤੁਸੀਂ ਮਤਲਬ ਚਾਹੁੰਦੇ ਹੋ ਕਿ ਤੁਸੀਂ ਮੋਬਾਈਲ ਤੋਂ ਸਬਸਕ੍ਰਾਈਬ ਕਰਨਾ ਹੈ, ਤਾਂ ਦੋਸਤੋ, ਇਸ ਵੀਡੀਓ ਦੇ ਬਿਲਕੁਲ ਥੱਲੇ ਤੁਸੀਂ ਸਬਸਕ੍ਰਾਈਬ ਦਾ ਬਟਨ ਇਸ ਤਰੀਕੇ ਨਾਲ ਹੀ ਦੇਖੋਗੇ, ਉਸ ਦੇ ਉੱਤੇ ਤੁਸੀਂ ਕਲਿੱਕ ਕਰ ਦਿਓ। ਉਸ ਤੋਂ ਬਾਅਦ ਫਿਰ ਉੱਥੇ ਤੁਹਾਨੂੰ ਇੱਕ ਘੰਟੀ ਦਿਖਾਈ ਦੇਗੀ, ਤਾਂ ਘੰਟੀ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ, ਜਿਸ ਨਾਲ ਕਿ ਨੋਟੀਫਿਕੇਸ਼ਨ ਔਨ ਹੋ ਜਾਵੇਗੀ। ਤੇ ਦੋਸਤੋ, ਆਖਿਰ ਵਿੱਚ ਇਸ ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਕਰੋ। ਓਕੇ ਦੋਸਤੋ, ਬਾਏ ਬਾਏ, ਮਿਲਦੇ ਹਾਂ ਅਸੀਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ੍ਰੀ ਅਕਾਲ।